ਸਾਸੀਕਾਲ ਦੋਸਤੋ ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ ਮੈਂ ਡੀਐਮ ਗੈਸਟ੍ਰੋਐਂਟਰੋਲੋজিস্ট ਹਾਂ ਮੇਰਾ ਸੈਂਟਰ ਸਿੱਧੂ ਲੀਵਰ ਐਂਡ ਗੈਸਟ੍ਰੋ ਸੁਪਰ ਸਪੈਸ਼ਲਿਟੀ ਸੈਂਟਰ ਜਿਹੜਾ ਕਿ ਸ਼ੁਭਮਿੰਕਲੇ ਬਟਾਲਾ ਰੋਡ ਗੁਰਦਾਸਪੁਰ ਦੇ ਵਿੱਚ ਸਥਿਤ ਹੈ ਅੱਜ ਇਸ ਵੀਡੀਓ ਦੇ ਰਾਹੀਂ ਮੈਂ ਲੋਕਾਂ ਨੂੰ ਇੱਕ ਕੇਸ ਬਾਰੇ ਜੋ ਕਿ ਕੱਲ ਮੇਰੇ ਨਾਲ ਬੀਤਿਆ ਉਸ ਬਾਰੇ ਮੈਂ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦਾ ਹਾਂ ਕੱਲ ਦੁਪਹਿਰੇ ਇੱਕ ਬਟਾਲੇ ਦਾ ਰਹਿਣ ਵਾਲਾ 38 ਸਾਲ ਦਾ ਮੇਲ ਪੇਸ਼ੈਂਟ ਉਹਨਾਂ ਦੇ ਅਟੈਂਡੈਂਟ ਦਾ ਮੈਨੂੰ ਫੋਨ ਆਂਦਾ ਹੈ ਕਹਿੰਦੇ ਡਾਕਟਰ ਸਾਹਿਬ ਕਿ ਸਾਡੇ ਮਰੀਜ਼ ਨੇ 22 ਮਿਸਟੇਕ ਨੇਲ ਕਟਰ ਜੀ ਹਾਂ ਨੇਲ ਕਟਰ ਮੂੰਹ ਰਸਤੇ ਪੇਟ ਦੇ ਵਿੱਚ ਲੈ ਲਿਆ ਹੈ ਤੇ ਨਾਲ ਇੱਕ ਐਕਸਰੇ ਦੀ ਮੈਨੂੰ ਉਹਨਾਂ ਨੇ ਫੋਟੋ ਭੇਜੀ ਉਸ ਐਕਸਰੇ ਦੇ ਵਿੱਚ ਮੈਂ ਦੇਖਿਆ ਕਿ ਵਾਕਈ ਨੇਲ ਕਟਰ ਜਿਹੜਾ ਹੈ ਉਹ ਸਟਮਕ ਦੇ ਵਿੱਚ ਪਿਆ ਹੋਇਆ ਸੀ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਆਪਣੇ ਕੋਲ ਆਪਣੀ ਸੈਂਟਰ 'ਤੇ ਸੱਦਿਆ ਤੇ ਨੇਚਰਲ ਹੈ ਕਿ ਉਸਦੇ اٹینڈੈਂਟ ਜਿਹੜੇ ਨੇ ਉਹ ਬਹੁਤ ਹੀ ਜ਼ਿਆਦਾ ਘਬਰਾਏ ਹੋਏ ਸੀ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਆਪਣੇ ਕੌਨਫੀਡੈਂਸ 'ਚ ਲਿਆ ਉਹਨਾਂ ਨੂੰ ਦੱਸਿਆ ਕਿ ਘਬਰਾਉਣ ਦੀ ਜ਼ਰੂਰਤ ਨਹੀਂ ਅਸੀਂ ਇਸ ਨੂੰ ਬਿਨਾ ਚੀਰ ਫਾੜ ਤੋਂ ਐਂਡੋਸਕੋਪੀ ਦੇ ਜ਼ਰੀਏ ਇਸ ਨੂੰ ਕੱਢਣ ਦੀ ਕੋਸ਼ਿਸ਼ ਕਰਾਂਗੇ ਮੇਰੇ ਲਾਈਫ ਦੇ ਵਿੱਚ ਵੀ ਇਹ ਪਹਿਲਾ ਕੇਸ ਮੈਂ ਆਪਣੀ ਦੇਖਿਆ ਹੈ ਜੋ ਕਿਉਂਕਿ ਸਿੱਕੇ ਜਿਵੇਂ ਬੱਚੇ ਨਿਗਲ ਲੈਂਦੇ ਨੇ ਉਹ ਤਾਂ ਅਸੀਂ ਕਾਫੀ ਵਾਰੀ ਦੂਰਬੀਨ ਦੇ ਰਾਹੀਂ ਅਸੀਂ ਕਬਾਰ ਕੱਢਦੇ ਹਾਂ ਬਟ ਨੇਲ ਕਟਰ ਜਿਹੜਾ ਕਿ ਬਹੁਤ ਵੱਡਾ ਸਾਈਜ਼ ਹੁੰਦਾ ਹੈ ਔਰ ਫੂਡ ਪਾਈਪ ਦਾ ਸਾਈਜ਼ ਦਾ ਡਾਇਮੀਟਰ ਬਹੁਤ ਛੋਟਾ ਹੁੰਦਾ ਹੈ ਤਾਂ ਉਹ ਇੱਕ ਬਹੁਤ ਚੇ ਜਿੰਗ ਕੇ ਸੀ ਤਾਂ ਅਸੀਂ ਦੂਰਬੀਨ ਨੂੰ ਪਹਿਲਾਂ ਸਟਮਕ ਚ ਲੈ ਕੇ ਨਾਲ ਹੀ ਦੂਰਬੀਨ ਦੇ ਵਿੱਚ ਇੱਕ ਬਾਇਓਪਸੀ ਚੈਨਲ ਹੁੰਦਾ ਉਹਦੇ ਵਿੱਚ ਅਸੀਂ ਵੀ ਫੋਰਨ ਬਾਡੀ ਫੋਰਸੈਪ ਨੂੰ ਲੈ ਜਾ ਕੇ ਜਿਹੜਾ ਨੇਲ ਕਟਰ ਦਾ ਆਖਰੀ ਹਿੱਸਾ ਹੁੰਦਾ ਹੈ ਜਿਸ ਨੇਲ ਕਟਰ ਐਦਾਂ ਸਟਮਕ ਚ ਪਿਆ ਸੀ ਇਸ ਨੂੰ ਅਸੀਂ ਸਿੱਧਾ ਐ ਨਹੀਂ ਕੱਢ ਸਕਦੇ ਸੀ ਤਾਂ ਸਭ ਤੋਂ ਪਹਿਲਾਂ ਅਸੀਂ ਨੇਲ ਕਟਰ ਨੂੰ ਉਸਦੇ ਆਖਰੀ ਹਿੱਸੇ ਨੂੰ ਫੜਿਆ ਉਸ ਨੂੰ ਉਸ ਦੀ ਡਾਇਰੈਕਸ਼ਨ ਨੂੰ ਫੂਡ ਪਾਈਪ ਦੀ ਡਾਇਰੈਕਸ਼ਨ ਵਾਂਗ ਲਿਆ ਕੇ ਉਸ ਨੂੰ ਹੌਲੀ-ਹੌਲੀ ਕਰਕੇ ਬਾਹਰ ਕੱਢਣ ਦੇ ਵਿੱਚ ਸਕਸੈਸਫੁਲ ਹੋ ਪਏ। ਔਰ ਸਭ ਨਾਲੋਂ ਖੁਸ਼ੀ ਦੀ ਗੱਲ ਇਹ ਹੈ ਕਿ ਇੰਨਾ ਜਿਹੜੀ ਨੇਲ ਕਟਰ ਸੀ ਜਿਸ ਨੂੰ ਕੱਢਣਾ ਇੱਕ ਚੈਲੈਂਜਿੰਗ ਹੈ ਬਿਨਾ ਕੋਈ ਚੀਰ ਫਾੜ ਤੋਂ ਸਿੰਪਲ ਐਂਡੋਸਕੋਪੀ ਦੇ ਜ਼ਰੀਏ ਅਸੀਂ ਇਸ ਨੂੰ ਕੱਢਣ 'ਚ ਸਕਸੈਸਫੁਲ ਹੋਏ ਔਰ ਪੇਸ਼ੈਂਟ ਜਿਹੜਾ ਆ ਉਹ ਬਿਲਕੁਲ ਸਹੀ ਹੈ ਔਰ ਹੀ ਇਜ਼ ਐਬਸੋਲੂਟਲੀ ਫਾਈਨ। ਇੱਕ ਚੈਲੈਂਜਿੰਗ ਕੇਸ ਕਰਨ ਦੇ ਵਿੱਚ ਮੈਨੂੰ ਤੁਸੀਂ ਕਹਿ ਲੋ ਕਿ ਬਹੁਤ ਹੀ ਖੁਸ਼ੀ ਔਰ ਇੱਕ ਸੈਟੀਸਫੈਕਸ਼ਨ ਹੋਈ ਸੱਸੇ ਕਾ ਤਾਂ ਸਰ ਜਦੋਂ ਇਹ ਵਿਧੀ ਕੀਤੀ ਪਈ ਆ ਪੇਸ਼ੈਂਟ ਨੂੰ ਕਿੰਨੇ ਘੰਟੇ ਦੇ ਵਿੱਚ ਇਹ ਕੀਤਾ ਆ ਔਰ ਕਿਦਾਂ ਇਹ ਸਕਸੈਸ ਹੋ ਪਾਇਆ ਕਿਉਂਕਿ ਪੇਟ ਦੇ ਵਿੱਚੋਂ ਔਰ ਲੀਵਰ ਦੇ ਫੂਡ ਪਾਇੰਟ ਜੇ ਲਈ ਬਿਨਾ ਪ੍ਰੇਸ਼ੰਜ ਜਿਹੜੋ ਕੱਢਣਾ ਆ ਤਾਂ ਕਿਤਨੇ ਕਿਤੇ ਦਾ ਇਹ ਸੋਚਣ ਵਾਲੀ ਗੱਲ ਆ ਕਿ ਕੋਈ ਕੋਈ ਇਨਫੈਕਸ਼ਨ ਕੋਈ ਕੁਝ ਨਹੀਂ ਹੋਇਆ ਦੇਖੋ ਗੱਲ ਇਹ ਹੈ ਕਿ ਸਭ ਤੋਂ ਵੱਡੀ ਗੱਲ ਤਾਂ ਮੈਂ ਉਹਦੇ ਕੀ ਕਹਿੰਦੇ ਆ اٹینڈੈਂਟ ਨੂੰ ਵੀ ਕਹਾਂਗਾ ਜਿਹੜਾ ਕਿ ਇਮੀਡੀਏਟਲੀ ਸਾਡੇ ਕੋਲ ਲੈ ਆਏ ਹਾਂ ਜੇ ਇਹ ਨੇਲ ਕਟਰ ਛੋਟੀ ਆਂਤ ਤੇ ਚਲੇ ਜਾਂਦਾ ਤਾਂ ਇੱਕ ਮੇਜਰ ਕੰਪਲਿਕੀਸ਼ਨ ਜਿਸ ਨੂੰ ਅਸੀਂ ਪਰਫੋਰੇਸ਼ਨ ਜਾਂ ਆਂਤ ਦਾ ਫਟਣਾ ਕਹਿੰਦੇ ਆ ਉਹਦੇ ਨਾਲ ਬਹੁਤ ਹੀ ਜ਼ਿਆਦਾ ਮੇਜਰ ਕੰਪਲਿਕੀਸ਼ਨ ਹੋ ਸਕਦੀ ਸੀ ਜੇ ਤੋਦਾਂ ਟਾਈਮ ਦਾ ਹੈ ਤਾਂ ਸਾਨੂੰ 20 ਤੋਂ 25 ਮਿੰਟ ਦਾ ਟਾਈਮ ਲੱਗਿਆ ਇਸ ਪ੍ਰੋਸੀਜਰ ਨੂੰ ਕੱਢਣ ਦੇ ਵਿੱਚ ਮੈਂ ਜਿੱਦਾਂ ਪਹਿਲਾਂ ਵੀ ਕਿਹਾ ਕਿ ਚੈਲੈਂਜਿੰਗ ਇਹ ਸੀਗਾ ਕਿ ਉਸ ਨੂੰ ਅਸੀਂ ਫੂਡ ਪਾਈਪ ਦੇ ਵਿੱਚੋਂ ਕੱਢਣਾ ਇੱਕ ਸਭ ਤੋਂ ਮੇਜਰ ਚੈਲੰਜ ਸੀ ਕਿਉਂਕਿ ਫੂਡ ਪਾਈਪ ਦਾ ਡਾਇਮੀਟਰ ਛੋਟਾ ਹੁੰਦਾ ਹੈ ਨੇਲ ਕਟਰ ਦਾ ਜਿਹੜਾ ਡਾਇਮੀਟਰ ਬਹੁਤ ਜ਼ਿਆਦਾ ਮੋਟਾ ਹੁੰਦਾ ਹੈ ਤਾਂ ਉਸ ਨੂੰ ਅਸੀਂ ਉਹਦੀ ਜਿਹੜੀ ਡਾਇਰੈਕਸ਼ਨ ਨੂੰ ਚੇਂਜ ਕਰਕੇ ਲੌਂਗੀਟਿਊਡਨਲ ਵੇ ਦੇ ਨਾਲ ਇਸ ਨੇਲ ਕਟਰ ਨੂੰ ਕੱਢਣ ਦੇ ਵਿੱਚ ਸਕਸੈਸਫੁਲ ਹੋ ਗਏ ਸਰ ਮੈਂ ਇੱਕ ਗੱਲ ਆਸ ਤੇ ਕਹਾਂ ਕਿਤਨਾ ਕਿਤੇ ਜਦੋਂ ਡਾਕਟਰ ਇਹੋ ਜੀ ਗੱਲ ਕਰਦੇ ਆ ਨਾ ਤਾਂ ਕਿ ਇੱਕ ਕਹਾਵਤ ਹ ਦਾ ਦੂਸਰਾ ਰੂਪ ਆਜ ਤੁਸੀਂ ਸੱਚ ਕਰਕੇ ਦਿਖਾਇਆ ਮੈਂ ਕੋ ਜੇਤੋ ਦਾ ਰੱਬ ਦਾ ਰੂਪ ਤਾਂ ਨਹੀਂ ਮੈਂ ਕਹਾਂਗਾ ਡੈਫੀਨੇਟਲੀ ਹਾਂ ਮੇਰੇ ਮੈਂ ਹਮੇਸ਼ਾ ਜਿੱਦਾਂ ਕਹਿੰਦਾ ਕਿ ਮੇਰੇ ਇਸ ਡਾਕਟਰ ਬਣਨ ਦੇ ਵਿੱਚ ਮੇਰੇ ਮਦਰ ਦਾ ਬਹੁਤ ਜਿਆਦਾ ਵੱਡਾ ਰੋਲ ਹੈ 90% ਮੇਰੇ ਮਦਰ ਨੇ ਬਹੁਤ ਹੀ ਜਿਆਦਾ ਹਾਰਡ ਵਰਕ ਕੀਤਾ ਮੈਨੂੰ ਡਾਕਟਰ ਬਣਾਉਣ ਦੇ ਵਿੱਚ ਕਿਉਂਕਿ ਮੈਂ ਇੱਕ ਮਿਡਲ ਕਲਾਸ ਫੈਮਿਲੀ ਜੋ ਹਾਂ ਤਾਂ ਮੇਰੇ ਨਾਈ ਪਰੈਂਟਸ ਡਾਕਟਰ ਨੇ ਔਰ ਦੂਸਰਾ ਜਿਸ ਕਾਲਜ ਤੋਂ ਮੈਂ ਪੜ੍ਹ ਕੇ ਆਇਆ ਐ ਐਸਐਮਐਸ ਮੈਡੀਕਲ ਕਾਲਜ ਉੱਥੋਂ ਦੇ ਪ੍ਰੋਫੈਸਰਾਂ ਦੇ ਹਾਰਡਵਰਕ ਉਹਨਾਂ ਨੇ ਜਿੱਦਾਂ ਮੈਨੂੰ ਟੈਕਨੀਕ ਸਿਖਾਈਆਂ ਐਂਡੋਸਕੋਪੀ ਦੀਆਂ ਉਹ ਵੀ ਕਿਤਨਾ ਕਿਤੇ ਇਸ ਪ੍ਰੋਸੀਜਰ ਦੇ ਵਿੱਚ ਕਰਨ ਚ ਹੈਲਪਫੁਲ ਹੋਈਆਂ ਬਾਕੀ ਸਭ ਨਾਲੋਂ ਵੱਡਾ ਤਾਂ ਰੱਬ ਦਾ ਜਿਹੜਾ ਮੇਰੇ ਤੇ ਹੱਥ ਰਿਹਾ ਤਾਂ ਕਿ ਮੈਂ ਇਹ ਜਿਹੜਾ ਕੰਪਲਿਕੇਟਡ ਪ੍ਰੋਸੀਜਰ ਕਰਨ ਚ ਸਕਸੈਸਫੁਲ ਹੋਇਆ ਪੇਸ਼ੈਂਟ ਦੀ ਕੰਡੀਸ਼ਨ ਸਭ ਤੋਂ ਠੀਕ ਹੈ ਹਾਂਜੀ ਬਿਲਕੁਲ ਠੀਕ ਹੈ ਜੀ ਪੇਸ਼ੈਂਟ ਨੂੰ ਇਨਫੈਕਟਿਵ ਪੇਸ਼ੈਂਟ ਨੂੰ ਤਾਂ ਉਹਨੂੰ ਡਿਸਚਾਰਜ ਕਰਕੇ ਘਰ ਵੀ ਭੇਜਤਾ ਹੈ ਵਾਈਗੁਰ ਜੀ ਪੰਜੀ ਸਾਹ ਸੱਜ ਜੀ ਆ ਵੀਰ ਹੈ ਆਪਣਾ ਸੁਖਵਿੰਦਰ ਸਿੰਘ ਇਹ ਸਾਡਾ ਮੇਰਾ ਕਜ਼ਨ ਹੀ ਲੱਗਦਾ ਪਰ ਨਗਰ ਦਾ ਹੀ ਆ ਤੇ ਇਹ ਵੀਰ ਨੇ ਘਰੋਂ ਜਿੱਦਾ ਲੜਕੇ ਲਾੜੋ ਨਸ਼ੇ ਵਿੱਚ ਕਰਦਾ ਸੀ ਤੇ ਘਰੋਂ ਲੜਾਈ ਕਰਕੇ ਤੇ ਆ ਖਾ ਲਿਆ ਪੈਸੇ ਬੇਮੰਗਲ ਚੱਕਰ ਚ ਆ ਨੰਗਾ ਲਈ ਹੁਣ ਇਹਦੇ ਨੀਲ ਗਟਰ ਅੰਦਰ ਹੀ ਤੇ ਸਾਨੂੰ ਡਾਕਟਰ ਡਾਕਟਰ ਅਮਨਦੀਪ ਸਿੱਧੂ ਕੋਲੋਂ ਦਸ ਤਸ ਬਈ ਹੀ ਗੁਰਦਾਰਪੁਰ ਤੇ ਫਿਰ ਅਸੀਂ ਆਪਾਂ ਇੱਥੇ ਆਏ ਆ ਤੇ ਡਾਕਟਰ ਸਾਹਿਬ ਨੇ ਬੜਾ ਵਧੀਆ 10 ਮਿੰਟ ਜੀ ਹਲਕਾਤਾ ਕਰ ਤੇ ਨੀਲ ਗਟਰ ਬਾਹਰ ਕਰਦਾ ਤੁਹਾਨੂੰ ਕਿ ਕੋਈ ਤੰਗੀ ਹੋਵੇ ਤੇ ਡਾਕਟਰ ਸਾਹਿਬ ਨੂੰ ਮਿਲ ਸਕਦੇ ਜਰੂਰ ਕੈਸ਼ਪਰ ਤੇ ਬਹੁਤ ਵਧੀਆ ਰਹੇਗਾ Why would you go faster? Why would you?